ਜਿਹੜੀ ਬੀਜੇਪੀ ਸਰਕਾਰ ਆ, ਉਹਨੂੰ ਬਾਰ-ਬਾਰ ਇਹ ਥਰਮਾਮੀਟਰ ਲਾ ਕੇ ਚੈੱਕ ਕਰਦੇ ਆ। ਇਹ ਜਿਹੜੇ ਮੁੱਦੇ ਆ, ਇਹਦੇ ਵਿੱਚ ਕਿਤੇ ਨਾ ਕਿਤੇ ਪੰਜਾਬ ਦੀ ਇੱਕ ਆਵਾਜ਼ ਤਾਂ ਦਬਾਈ ਜਾਂਦੀ ਕਿ ਕੀ ਲੋੜ ਆ ਢਾਂਚਿਆਂ ਨੂੰ ਛੇੜਨ ਦੀ।
ਜਿਹੜੀ ਯੂਨੀਵਰਸਿਟੀ ਜਿੱਥੋਂ ਦੀ ਹੋਊਗੀ, ਸਟੇਟ ਦੀ ਹੋਊਗੀ, ਉਹਦੀ ਰੈਜ਼ਰਵੇਸ਼ਨ ਹੋਊਗੀ 85%।
ਯੂਨੀਵਰਸਿਟੀ ਦਾ ਜਿਹੜਾ ਕਰੈਕਟਰ ਆ ਔਰ ਸਟਰਕਚਰ ਆ, ਉਹ ਤੁਸੀਂ ਵੇਖੋ ਜਿਸ ਐਕਟ ਦੇ ਤਹਿਤ ਬਣਿਆ ਵਾ, ਅਕ੍ਰੋਸ ਬਾਉਂਡਰੀ ਲਾਈਨਸ ਜਿਹੜੀਆਂ ਅੱਜ ਅਸੀਂ ਡਰਾ ਕਰਤੀਆਂ ਵਾ, ਉਸ ਬਾਉਂਡਰੀ ਲਾਈਨਸ ਤੋਂ ਵੀ ਵੱਧ ਕੇ ਇਸ ਯੂਨੀਵਰਸਿਟੀ ਦਾ ਆਪਣੇ ਆਪ 'ਚ ਇੱਕ ਕਰੈਕਟਰ ਹੈਗਾ ਵਾ। ਉਹ ਪੰਜਾਬ ਬਣਾਤਾ, ਹਰਿਆਣਾ ਬਣਾਤਾ, ਹਿਮਾਚਲ ਬਣਾਤਾ, ਉਧਰ ਲਾਹੌਰ ਬਣਾਤਾ, ਇਹ ਉਹ ਬਾਉਂਡਰੀ ਲਾਈਨਸ ਤੋੜਦੀਆਂ ਵਾ। ਪਰ ਇਸ ਯੂਨੀਵਰਸਿਟੀ ਨੂੰ ਵੱਡਾ ਕਰਨ ਦੀ ਬਜਾਏ
ਪੰਜਾਬ ਯੂਨੀਵਰਸਿਟੀ ਸੈਂਟਰਲਾਈਜੇਸ਼ਨ ਦੇ ਮਸਲੇ ਨੂੰ ਲੈ ਕੇ 10 ਤਰੀਕ ਨੂੰ ਚੰਡੀਗੜ੍ਹ ਦੇ ਵਿੱਚ ਪੰਜਾਬ ਯੂਨੀਵਰਸਿਟੀ 'ਚ ਵੱਡੀ ਕਾਲ ਦੀ ਗੱਲ ਕੀਤੀ ਗਈ ਸੀ ਤੇ ਅੱਜ ਬਰਿੰਦਰ ਢਿੱਲੋਂ ਇੱਥੇ ਪਹੁੰਚਦੇ ਨੇ। ਇੱਥੋਂ ਦੇ ਸਾਬਕਾ ਸਟੂਡੈਂਟ ਨੇ, ਇਹ ਇੱਥੋਂ ਦੇ ਪ੍ਰਧਾਨ ਵੀ ਰਹੇ ਹੋਏ ਨੇ, ਸਟੂਡੈਂਟ ਪੋਲਿਟਿਕਸ ਬਾਰੇ ਵੀ ਜਾਣਦੇ ਨੇ, ਸੈਨੇਟ ਬਾਰੇ ਵੀ ਜਾਣਦੇ ਨੇ। ਸਰ, ਕੀ ਲੱਗਦਾ ਵੀ ਸੈਨੇਟ ਭੰਗ ਹੋਣ ਨਾਲ ਹੀ ਪੰਜਾਬ ਦਾ ਜਿਹੜੀ ਦਾਅਵੇਦਾਰੀ ਹੈ ਖਤਮ ਹੋਊਗੀ?
ਹਾਂ, ਇਹ ਤਾਂ ਅੰਦਰ ਤਾਂ ਕੋਈ ਦੋ ਰਾਏ ਨਹੀਂ ਆ, ਕਿਉਂਕਿ ਜ਼ਿਆਦਾਤਰ ਸੈਨੇਟ ਮੈਂਬਰ ਪੰਜਾਬ ਚੋਂ ਹੀ ਆਉਂਦੇ ਸੀ ਔਰ ਉਹ ਪੰਜਾਬ ਦੀ ਗੱਲ ਕਰਦੇ ਹੀ ਸੀ। ਸੋ ਇਹ ਜਿਹੜੇ ਮੁੱਦੇ ਆ, ਇਹਦੇ ਵਿੱਚ ਕਿਤੇ ਨਾ ਕਿਤੇ ਪੰਜਾਬ ਦੀ ਇੱਕ ਆਵਾਜ਼ ਤਾਂ ਦਬਾਈ ਜਾਂਦੀ। ਕਿਹਨਾਂ ਦਬਾਈ ਜਾ ਰਹੀ ਆ, ਉਹ ਵੱਡਾ ਸਵਾਲ ਆ, ਕਿਉਂਕਿ ਕੀ ਲੋੜ ਆ ਢਾਂਚਿਆਂ ਨੂੰ ਛੇੜਨ ਦੀ? ਇਹੋ ਜਿਹੇ ਢਾਂਚੇ ਜਿਹੜੇ ਇੰਨੇ ਲੰਬੇ ਸਮੇਂ ਤੋਂ ਆਏ ਹੋਏ ਆ, ਇਹਨਾਂ ਢਾਂਚਿਆਂ ਨੂੰ ਛੇੜਨ ਦੀ ਕੋਈ ਲੋੜ ਨਹੀਂ ਸੀ। ਲੇਕਿਨ ਇਸ ਸਟਰਕਚਰ ਨੂੰ ਛੇੜਨਾ, ਔਰ ਉਹ ਵੀ ਇਸ ਟਾਈਮ ਜਦੋਂ ਲਓ BBMB ਦੀ ਗੱਲ ਆ ਰਹੀ ਆ, ਫਿਰ ਹੋਰ ਢਾਂਚਿਆਂ ਦੀ ਗੱਲ ਆ ਰਹੀ ਆ, ਪਤਾ ਪੰਜਾਬ ਯੂਨੀਵਰਸਿਟੀ ਨੂੰ ਆਲਰੇਡੀ ਪੰਜਾਬ ਵਾਲੇ ਜਿਹੜੇ ਆ ਉਹ ਮੰਨਦੇ ਆ ਵੀ ਸਾਡੇ ਤੋਂ ਯੂਨੀਵਰਸਿਟੀ ਖੋਹੀ ਗਈ ਆ, ਸਾਨੂੰ ਅੱਜ ਤੱਕ ਇਹਦਾ ਵਾਪਸ ਨਹੀਂ ਮਿਲੀ। ਸੋ ਆਪਣੇ ਆਪ ਦੇ ਵਿੱਚ ਉਹ ਇੱਕ ਮੁੱਦਾ ਜ਼ਰੂਰ ਹੈਗਾ ਵਾ। ਇਸ ਕਰਕੇ ਜਿਹੜੀ ਇਹ ਸੈਂਟੀਮੈਂਟ ਆ, ਇਹ ਜ਼ਰੂਰ ਉੱਭਰ ਰਿਹਾ ਵਾ ਔਰ ਉਹ ਜਿਹੜੀ ਬੀਜੇਪੀ ਸਰਕਾਰ ਆ, ਉਹਨੂੰ ਬਾਰ-ਬਾਰ ਇਹ ਥਰਮਾਮੀਟਰ ਲਾ ਕੇ ਚੈੱਕ ਕਰਦੇ ਆ ਵੀ ਦੇਖੀਏ ਤਾਂ ਸਹੀ ਸੈਂਟੀਮੈਂਟ ਕਿੰਨਾ ਕੁ ਰਹਿ ਗਿਆ, ਕਿੰਨਾ ਕੁ ਹੈਗਾ। ਸੋ ਇਸ ਕਰਕੇ
ਤੁਸੀਂ ਇੱਥੋਂ ਦੇ ਸਟੂਡੈਂਟ ਹੀ ਰਹੇ ਹੋ, ਤੁਹਾਨੂੰ ਪਤਾ ਵੀ ਇੱਕ ਨਾ ਆਪਾਂ ਕਹਿੰਦੇ ਵੀ ਜਿਹੜੀ ਟੈਕਨੀਕਲੀ ਤੌਰ ਤੇ ਦੇਖੀਏ, ਜਿਹੜੀ ਯੂਨੀਵਰਸਿਟੀ ਜਿੱਥੋਂ ਦੀ ਹੋਊਗੀ, ਸਟੇਟ ਦੀ ਹੋਊਗੀ, ਉਹਦੀ ਰੈਜ਼ਰਵੇਸ਼ਨ ਹੋਊਗੀ 85%। ਹਾਲਾਂਕਿ ਇੱਥੇ ਇਹੋ ਜਿਹਾ ਕੁਝ ਹੈ ਹੀ ਨਹੀਂ, ਫਿਰ ਪੰਜਾਬ ਦਾ ਦਾਅਵਾ ਕਿਵੇਂ ਰਹਿ ਜਾਊਗਾ?
ਮੈਂ ਤੁਹਾਡੀ ਇਸ ਗੱਲ ਦੇ ਵਿੱਚ ਨਾ ਕਿਤੇ ਨਾ ਕਿਤੇ ਸਹਿਮਤ ਹਾਂ, ਕਿਉਂਕਿ ਇਸ ਯੂਨੀਵਰਸਿਟੀ ਦਾ ਜਿਹੜਾ ਕਰੈਕਟਰ ਆ ਔਰ ਸਟਰਕਚਰ ਆ, ਉਹ ਤੁਸੀਂ ਵੇਖੋ ਜਿਸ ਐਕਟ ਦੇ ਤਹਿਤ ਬਣਿਆ ਵਾ, ਉਹ ਇਹ ਯੂਨੀਵਰਸਿਟੀ ਕੋਈ ਪੰਜਾਬ ਤੋਂ ਬਣਨ ਤੋਂ, ਜਿਹੜਾ ਪੰਜਾਬ ਆ ਸੂਬਾ ਅੱਜ ਦਾ ਵਾ, ਇਹਦੇ ਤੋਂ ਪਹਿਲਾਂ ਤੋਂ ਯੂਨੀਵਰਸਿਟੀ ਆ, ਰਾਦਰ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਦੀ ਯੂਨੀਵਰਸਿਟੀ ਆ। ਜਦੋਂ ਉੱਥੇ ਵੀ ਯੂਨੀਵਰਸਿਟੀ ਬਣੀ ਸੀ ਤੇ ਉਦੋਂ ਵੀ ਆਪਣੇ ਆਪ ਦੇ ਵਿੱਚ ਇਸ ਯੂਨੀਵਰਸਿਟੀ ਦਾ ਇੱਕ ਸਟਰਕਚਰ, ਇੱਕ ਕਰੈਕਟਰ ਰਿਹਾ ਵਾ। ਸੋ ਇਹਨੂੰ ਤੁਸੀਂ ਮਤਲਬ ਮੇਰੇ ਹਿਸਾਬ ਨਾਲ ਇਹ ਜਿਹੜੀ ਮੇਰਾ ਇੱਕ ਆਪ ਦੀ ਇਹ ਸੋਚ।
ਦਾ ਇੱਕ ਅਕ੍ਰੋਸ ਬਾਉਂਡਰੀ ਲਾਈਨਸ ਜਿਹੜੀਆਂ ਅੱਜ ਅਸੀਂ ਡਰਾਅ ਕਰਤੀਆਂ ਵਾ, ਉਸ ਬਾਉਂਡਰੀ ਲਾਈਨਸ ਤੋਂ ਵੀ ਵੱਧ ਕੇ ਇਸ ਯੂਨੀਵਰਸਿਟੀ ਦਾ ਆਪਣੇ ਆਪ 'ਚ ਇੱਕ ਕਰੈਕਟਰ ਹੈਗਾ ਵਾ। ਇਹ ਉਹ ਜਿਹੜੀਆਂ ਬਾਉਂਡਰੀਆਂ ਸਾਡੇ ਵੱਲੋਂ ਬਣਾਈਆਂ ਗਈਆਂ, ਭਾਵੇਂ ਉਹ ਪੰਜਾਬ ਬਣਾਤਾ, ਹਰਿਆਣਾ ਬਣਾਤਾ, ਹਿਮਾਚਲ ਬਣਾਤਾ, ਉਧਰ ਲਾਹੌਰ ਬਣਾਤਾ, ਇਹ ਉਹ ਬਾਉਂਡਰੀ ਲਾਈਨਸ ਤੋੜਦੀਆਂ ਵਾ। ਸੋ ਇਸ ਯੂਨੀਵਰਸਿਟੀ ਦੀ ਇਹ ਖੂਬਸੂਰਤੀ ਆ ਔਰ ਇਸ ਯੂਨੀਵਰਸਿਟੀ ਨੂੰ ਵੱਡਾ ਕਰਨ ਦੀ ਬਜਾਏ ਤੁਸੀਂ ਇਹਨੂੰ ਹੋਰ ਛੋਟਾ ਕਰਨ ਦੀ ਜਿਹੜੀ ਕੋਸ਼ਿਸ਼ਾਂ ਵਾ, ਉਹ ਜਿਹੜੀਆਂ ਵਾ, ਉਹਦੇ ਕਰਕੇ ਇਹ ਸੈਂਟੀਮੈਂਟ ਜਿਹੜਾ ਵਾ ਉੱਭਰਦਾ ਵਾ।
ਤੁਸੀਂ ਉਰੇ ਪ੍ਰਧਾਨ ਵੀ ਰਹੇ ਹੋ, ਤੁਸੀਂ ਇੱਥੇ ਸਟੂਡੈਂਟ ਆਰਗੇਨਾਈਜੇਸ਼ਨ ਵਿੱਚ ਕੰਮ ਕਰਦੇ ਰਹੇ ਹੋ। ਇਹ ਦੇਖਣ ਨੂੰ ਮਿਲਿਆ ਵੀ ਅੱਜ ਕੀ ਪੰਜਾਬ ਯੂਨੀਵਰਸਿਟੀ ਵਿੱਚ ABVP ਪ੍ਰਧਾਨ ਬਣ ਜਾਂਦੀ ਹੈ BJP ਦਾ ਸਿੱਧੇ ਤੌਰ ਤੇ। ਇਹ ਵੀ ਪਹਿਲੀ ਵਾਰੀ ਹੋਇਆ ਹਿਸਟਰੀ ਦੇ ਵਿੱਚ ਵੀ ਐਦਾਂ ਪ੍ਰਧਾਨਗੀਆਂ ਲੈ ਲੈਣਾ BJP ਦੇ ਵਿਦਿਆਰਥੀ ਵਿੰਗ ਵੱਲੋਂ।
ABVP ਪ੍ਰਧਾਨ ਆਪਣੇ ਦਮ ਤੇ ਨਹੀਂ ਬਣੀ। ਇਸ ਗੱਲ ਦੇ ਵਿੱਚ ਉਹ ਸਟੂਡੈਂਟ ਇਲੈਕਸ਼ਨ ਨੂੰ ਇਹਦੇ ਨਾਲ ਜੋੜਿਆ ਨਾ ਜਾਵੇ। ਇਲੈਕਸ਼ਨਸ ਦੇ ਬੜੇ ਹੋਰ ਫਾਰਮੂਲੇ ਹੁੰਦੇ ਆ। ਇਲੈਕਸ਼ਨਸ ਦੇ ਵਿੱਚ ਕਈ ਵਾਰ ਕੋਈ ਜਿੱਤ ਜਾਂਦਾ, ਕੋਈ ਹਾਰ ਜਾਂਦਾ, ਉਹਦੇ ਵਿੱਚ ਗਰੁੱਪ ਆ ਜਾਂਦੇ ਆ। ਉਹ ਜ਼ਰੂਰ ABVP ਬਣ ਗਈ ਆ, ਲੇਕਿਨ ਉਹ ABVP ਦੀ ਅਗਰ ਤੁਸੀਂ ਸ਼ਾਇਦ ਚੌਥੇ ਜਾਂਦੇ ਹੋ ਤਾਂ ਪੈ ਗਿਆ, ਇਸ ਕਰਕੇ ABVP ਪ੍ਰਧਾਨ ਬਣੀ।
ਤੇ ਹੁਣ 10 ਦੀ ਕਾਲ ਦਿੱਤੀ ਹੈ, ਤੁਹਾਡੇ ਵੱਲੋਂ ਕੋਈ ਕਿਸ ਤਰ੍ਹਾਂ ਦਾ ਇੱਥੇ ਸ਼ਮੂਲੀਅਤ ਕੀਤੀ ਜਾਊਗੀ, ਕਿਸ ਤਰ੍ਹਾਂ ਦਾ ਇਹਦੇ ਨਾਲ ਸਾਥ ਦਿੱਤਾ ਜਾਊ?
ਇਹਨਾਂ ਵੱਲੋਂ, ਆਰਗੇਨਾਈਜ਼ਿੰਗ ਕਮੇਟੀ ਵੱਲੋਂ ਔਰ ਸਾਡੇ ਕੌਂਸਲ ਮੈਂਬਰਾਂ ਵੱਲੋਂ ਇਹ ਕਿਹਾ ਗਿਆ ਵਾ ਵੀ ਤੁਸੀਂ ਵੱਧ ਤੋਂ ਵੱਧ ਮੋਬਿਲਾਈਜੇਸ਼ਨ ਕਰੋ। ਸੋ ਅਸੀਂ ਜੋ ਉਹਨਾਂ ਦੇ ਵੱਲੋਂ ਮੋਬਿਲਾਈਜੇਸ਼ਨ ਦੇ ਟਾਰਗੇਟਸ ਆ, ਉਹਦੇ ਹਿਸਾਬ ਨਾਲ ਅਸੀਂ ਕਰਾਂਗੇ।
ਇਹ ਸੀ ਸਾਡੇ ਨਾਲ ਬਰਿੰਦਰ ਢਿੱਲੋਂ ਕਾਂਗਰਸ ਤੋਂ, ਜਿਨ੍ਹਾਂ ਨੇ ਦੱਸਿਆ ਕਿ 10 ਤਰੀਕ ਦੀ ਜਿਹੜੀ ਕਾਲ ਆ, ਉਹਦੇ ਵਿੱਚ ਕਾਂਗਰਸ ਵੱਲੋਂ ਜਿਵੇਂ ਵੀ ਇਹਨਾਂ ਦੀ ਡਿਊਟੀ ਲਾਈ ਜਾਊਗੀ ਮੋਰਚੇ ਵੱਲੋਂ, ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ, ਉਵੇਂ ਇਹਨਾਂ ਨਾਲ ਸਮਰਥਨ ਕੀਤਾ ਜਾਊਗਾ।